ਪੰਜਾਬ ਦੇ ਵਿੱਚ ਹਰ ਦੂਜੇ ਦਿਨ ਠਾਠਾ ਸੁਣਨ ਨੂੰ ਮਿਲਦੀ ਹੈ। ਗੈਂਗਸਟਰ ਵਿਦੇਸ਼ਾਂ 'ਚ ਬੈਠੇ ਵੀ ਤੇ ਭਾਰਤ 'ਚ ਬੈਠੇ ਵੀ ਵਪਾਰੀਆਂ ਨੂੰ ਤੇ ਹੋਰ ਵੀ ਫੋਨ ਕਰਦੇ ਨੇ, ਫਿਰੌਤੀਆਂ ਮੰਗਦੇ ਨੇ, ਨਹੀਂ ਕੋਈ ਦਿੰਦਾ ਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹੁਣ ਗੈਂਗਸਟਰ ਦੇ ਉੱਤੇ ਸ਼ਿਕੰਜਾ ਕੱਸਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਗੈਂਗਸਟਰ ਤੇ ਵਾਰ। ਬਹੱਤਰ ਘੰਟਿਆਂ 'ਚ ਕਿਹਾ ਜਾ ਰਿਹਾ ਹੈ ਕਿ ਗੈਂਗਸਟਰ ਦੇ ਉੱਤੇ ਜਿਹੜੀ ਹੈ ਠੱਲ ਪਾ ਲਈ ਜਾਵੇਗੀ। ਕੀ ਕੁਝ ਹੁਣ ਤੱਕ ਹੋਇਆ ਤੇ ਕੀ ਲੱਗਦਾ ਹੈ ਕਿ ਗੈਂਗਸਟਰਵਾਦ ਜਿਹੜੀ ਹੈ ਖਤਮ ਹੋਵੇਗੀ, ਗੈਂਗਸਟਰਵਾਦ ਖਤਮ ਹੋਵੇਗਾ ਪੰਜਾਬ ਤੋਂ? ਇਸ ਬਾਰੇ ਚਰਚਾ ਕਰਾਂਗੇ। ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ, ਉਹਨਾਂ ਨੇ ਇੱਕ ਵਾਰ ਫਿਰ ਹਾਈ ਕੋਰਟ ਦਾ ਰੁਖ ਕੀਤਾ ਹੈ, ਰਾਹਤ ਮੰਗੀ ਹੈ। ਕੀ ਲੱਗਦਾ ਹੈ ਕਿ ਰਾਹਤ ਮਿਲੇਗੀ ਅਦਾਲਤ ਤੋਂ ਅੰਮ੍ਰਿਤਪਾਲ ਨੂੰ, ਕਿਉਂਕਿ ਹੁਣ ਤੱਕ ਤੇ ਕੋਈ ਰਾਹਤ ਨਹੀਂ ਮਿਲੀ ਹੈ? ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ। ਪੰਜਾਬ ਸਰਕਾਰ ਨੇ ਜਵਾਬ ਦਾਇਰ ਕੀਤਾ ਸੀ ਕੱਲ੍ਹ ਉਹਨਾਂ ਦੀ ਇੱਕ ਪਟੀਸ਼ਨ ਤੇ। ਅੰਮ੍ਰਿਤਪਾਲ ਨੇ ਆਪਣੇ ਤੇ ਲੱਗੀ ਤੀਜੀ ਵਾਰ ਐਨਐਸਏ ਨੂੰ ਚੁਣੌਤੀ ਦਿੱਤੀ ਸੀ। ਕੀ ਬੋਲੀ ਹੈ ਪੰਜਾਬ ਸਰਕਾਰ? ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਝਾੜ ਵੀ ਪਾਈ ਹੈ। ਉਹਨਾਂ ਨੇ ਕੀ ਕਿਹਾ ਅਦਾਲਤ ਨੇ ਪੰਜਾਬ ਸਰਕਾਰ ਨੂੰ, ਇਸ ਬਾਰੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਗੈਂਗਸਟਰ ਤੇ ਵਾਰ ਮੁਹਿੰਮ ਸ਼ੁਰੂ ਕੀਤੀ ਗਈ ਹੈ, ਛਾਪੇਮਾਰੀ ਹੋ ਰਹੀ ਹੈ, ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਕਿਸ ਤਰੀਕੇ ਦੇ ਨਾਲ ਦੇਖਦੇ ਹੋ ਇਸ ਮੁਹਿੰਮ ਨੂੰ?
ਪਹਿਲੀ ਗੱਲ ਤੇ ਇਹ ਆ ਵੀ ਇਹਨਾਂ ਨੇ ਪੰਜਾਬ ਦੇ ਡੀਜੀਪੀ ਨੇ ਹੁਣ ਇਹ ਗੱਲ ਕਹੀ ਆ ਵੀ ਇਸ ਵੇਲੇ ਸਾਡੇ ਕੋਲ ਅਸੀਂ ਕੱਲ੍ਹ ਜਿਹੜੇ ਗ੍ਰਿਫਤਾਰ ਕੀਤੇ ਉਹ ਤੇਰਾਂ ਸੌ ਚੁਹੱਤਰ ਬੰਦੇ ਗ੍ਰਿਫਤਾਰ ਕੀਤੇ
ਜੀ,
ਜਿਨ੍ਹਾਂ ਨੇ ਗੈਂਗਸਟਰ ਨਾਲ ਸੰਬੰਧ ਸੀ। ਇੱਥੋਂ ਤੱਕ ਕਿ ਜਿਹੜੇ ਵਿਦੇਸ਼ਾਂ 'ਚ ਸੱਠ ਗੈਂਗਸਟਰ ਇਹਨਾਂ ਨੇ ਤਸਦੀਕ ਕੀਤੇ ਵੀ ਸੱਠ ਜਿਹੜੇ ਗੈਂਗਸਟਰ ਨੇ ਉਹ ਉੱਥੋਂ ਫਿਰੌਤੀਆਂ ਵੀ ਕਰਦੇ ਆ, ਰੰਗਦਾਰੀ ਵੀ ਲੈਂਦੇ ਆ, ਹੱਤਿਆ ਵੀ ਕਰਾਉਂਦੇ ਆ, ਹਥਿਆਰਾਂ ਦੀ ਤਸਕਰੀ ਵੀ ਕਰਦੇ, ਡਰੱਗ ਤਸਕਰੀ ਵੀ ਕਰਦੇ। ਡੀਜੀਪੀ ਸਾਹਿਬ ਨੇ ਕਿਹਾ ਵੀ ਤੇਈ ਦੀ ਦੇ ਖਿਲਾਫ ਉੱਥੇ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਤਾ ਤੇ ਬਾਕੀ ਜਿਹੜੇ ਸੈਂਤੀ ਨੇ ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਜਾਰੀ ਹੈ, ਉਹਨਾਂ ਦੀ ਹਵਾਲਗੀ ਕੀਤੀ ਜਾਊਗੀ, ਹਵਾਲਗੀ ਕਰਾ ਕੇ ਉਹਨੂੰ ਇੱਥੇ ਲਿਆਂਦਾ ਜਾਊ ਤੇ ਗੈਂਗਸਟਰਵਾਦ ਨੂੰ ਖਤਮ ਕੀਤਾ ਜਾਊ। ਉਹਨਾਂ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਵੀ ਸਾਰੇ ਗੈਂਗਸਟਰ ਜਿਹੜੇ ਉਹ ਚੁੱਪ ਕਰਕੇ ਸਰੈਂਡਰ ਕਰ ਦੇਣ, ਜਿਹਨੇ ਸਰੈਂਡਰ ਨਾ ਕੀਤਾ ਤੇ ਫਿਰ ਅਸੀਂ ਉਹਨਾਂ ਨੂੰ ਸਖਤੀ ਨਾਲ ਪੇਸ਼ ਆਵਾਂਗੇ। ਮਤਲਬ ਵੀ ਹੁਣ ਦੋ ਚਾਰ ਦਸ ਇੱਥੇ ਗੈਂਗਸਟਰ ਮਾਰੇ ਜਾਣਗੇ ਤੇ ਫਿਰ ਆਟੋਮੈਟਿਕਲੀ ਛੱਡ।
ਜੀ
ਉਹਨਾਂ ਨੇ ਇੱਕ ਜਿਹੜਾ ਵਾ ਉਹ ਨੰਬਰ ਵੀ ਦਿੱਤਾ ਵਾ, gang anti gangster help number ਹੈਗਾ ਵਾ ਤਰਿਆਨਵੇਂ ਨੌ ਸੌ ਛਿਆਲੀ ਤਰਿਆਨਵੇਂ ਨੌ ਸੌ ਛਿਆਲੀ। ਹੁਣ ਇਹਦੇ ਵਿੱਚ ਬਾਰਾਂ ਹਜ਼ਾਰ ਕਰਮਚਾਰੀ ਆ, ਉਹਨਾਂ ਦੀਆਂ ਦੋ ਹਜ਼ਾਰ ਬਾਰਾਂ ਹਜ਼ਾਰ ਕਰਮਚਾਰੀ ਤੇ ਉਹਨੇ ਦੋ ਹਜ਼ਾਰ ਟੀਮਾਂ ਬਣਾਈਆਂ, ਮਤਲਬ ਛੇ ਕੁ ਬੰਦੇ ਇੱਕ ਟੀਮ ਚ ਆਉਂਦੇ ਨੇ।
ਹੁਣ ਇਹਨਾਂ ਨੇ ਜਿਹੜੀ ਬਣਾਤੀ ਆਪਣੀ, ਇੰਨੇ ਉਹਨਾਂ ਦੇ ਪੇਰੈਂਟਸ ਦੀ ਮੈਪਿੰਗ ਕੀਤੀ ਜਾ ਰਹੀ ਆ ਤੇ ਬਾਰਾਂ ਸੌ ਸਾਥੀ ਜਿਹੜੇ ਇਹਨਾਂ ਦੇ ਪੁਲਿਸ ਦੇ ਨਾਲ ਬਾਰਾਂ ਸੌ ਸਾਥੀਆਂ ਤੇ ਛੇ ਸੌ ਪਰਿਵਾਰਕ ਮੈਂਬਰਾਂ ਦੀ ਮੈਪਿੰਗ ਕੀਤੀ ਇਹਨਾਂ ਨੇ। ਦਸ ਕਰੋੜ ਰੁਪਈਆ ਇਨਾਮ ਦਾ ਵੀ ਜਾਰੀ ਕਰ ਦਿੱਤਾ ਗਿਆ ਵੀ ਇਹਦੇ ਵਿੱਚ ਦਸ ਲੱਖ ਰੁਪਈਆ ਕਿਸੇ ਟੌਪ ਦੇ ਗੈਂਗਸਟਰ ਦੀ ਜਾਣਕਾਰੀ ਦੇਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਊਗਾ। ਇਨਾਮ ਦਿੱਤਾ ਜਾਊਗਾ, ਨਹੀਂ ਦਿੱਤਾ ਜਾਊ, ਮੈਨੂੰ ਇਹ ਯਾਦ ਨਹੀਂ, ਮੈਂ ਪਿਛੋਕੜ ਦੀ ਗੱਲ ਕਰੂੰਗਾ। ਉੱਨੀ ਸੌ ਸਤਾਨਵੇਂ ਦੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਆ ਤੇ ਉਹ ਅੰਮ੍ਰਿਤਸਰ ਦੇ ਹੇਰ ਪਿੰਡ ਜਾਂਦੇ ਨੇ। ਉੱਥੇ ਇੱਕ ਗਰੀਬ ਮਾਤਾ ਨੂੰ ਆਪਣੀ ਜੇਬ ਚੋਂ ਕੱਢ ਕੇ ਤੇ ਪੰਜ ਹਜ਼ਾਰ ਰੁਪਏ ਦੀ ਮਦਦ ਕਰਦੇ ਨੇ, ਲੈ ਮਾਤਾ ਇੱਛਾ ਗੱਲ ਹੀ ਕੋਈ ਕਰ, ਆਪਣੀ ਸਰਕਾਰ ਬਣ ਗਈ।
ਜੀ।
ਨਾਲ ਇੱਕ ਅਨਾਉਂਸਮੈਂਟ ਕਰਦੇ ਨੇ ਵੀ ਜਿਹੜਾ ਵੀ ਭ੍ਰਿਸ਼ਟਾਚਾਰ ਨੂੰ ਠੱਲ ਪਾਉਣ ਲਈ ਕਿਸੇ ਨੌਨ ਗਜ਼ਟਡ ਨੂੰ ਫੜਵਾਏਗਾ ਉਹਨੂੰ ਪੱਚੀ ਹਜ਼ਾਰ ਇਨਾਮ ਦਿੱਤਾ ਜਾਊਗਾ, ਜਿਹੜਾ ਗਜ਼ਟਡ ਅਫਸਰ ਨੂੰ ਫੜਾਏਗਾ ਉਹਨੂੰ ਪੰਜਾਹ ਹਜ਼ਾਰ ਇਨਾਮ ਦਿੱਤਾ ਜਾਊਗਾ। ਤੇ ਮੈਂ ਇਸੇ ਬਾਦਲ ਸਾਹਿਬ ਦੀ ਗੱਲ ਕਰਦਾ, ਉੱਨੀ ਸੌ ਸਤੱਤਰ ਜਦੋਂ ਬਾਦਲ ਸਾਹਿਬ ਬਣੇ ਸੀ ਮੁੱਖ ਮੰਤਰੀ ਤੇ ਇਹ ਪੱਟੀ ਆਏ ਸੀ ਤੇ ਪੱਟੀ ਜਦੋਂ ਉਹਨਾਂ ਕੋਲ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਸੀ, ਉਹ ਕਹਿੰਦੇ ਤੁਸੀਂ ਪਹੀਏ ਲਾਉਣੇ ਬੰਦ ਕਰ ਦਿਓ, ਬਾਕੀ ਮੈਂ ਆਪੇ ਵੇਖ ਲਊ। ਕਹਿੰਦਾ ਫਾਈਲ ਦੇ ਥੱਲੇ ਪਹੀਆ ਤੁਸੀਂ ਆਪ ਪਹਿਲਾਂ ਲਾ ਦਿੰਦੇ ਹੋ ਤੇ ਮੈਂ ਦੱਸੋ ਉੱਥੇ ਕੀ ਕਰੂੰਗਾ, ਤੁਸੀਂ ਪਹੀਏ ਲਾਣੇ ਬੰਦ ਕਰ ਦਿਓ, ਤੁਹਾਡੇ ਕੰਮ ਨਹੀਂ ਹੋਣਗੇ ਤੇ ਮੈਂ ਸਿੱਧੇ ਕਰ ਦੂੰਗਾ ਸਾਰੇ, ਕੋਈ ਗੱਲ ਨਹੀਂ। ਉੱਥੇ ਬਾਦਲ ਨੇ ਉੱਨੀ ਸੌ ਸਤਾਨਵੇਂ ਦੇ ਵਿੱਚ, ਕਿੱਥੇ ਉੱਨੀ ਸੌ ਸਤੱਤਰ ਤੇ ਉੱਨੀ ਸੌ ਸਤਾਨਵੇਂ, ਵੀਹ ਸਾਲ ਬਾਅਦ ਇਹ ਗੱਲ ਕਹਿ ਦਿੱਤੀ ਵੀ ਭਾਈ ਜਿਹੜਾ ਫੜਾਊਗਾ ਉਹਨੂੰ ਇਹ ਇਨਾਮ ਦਿੱਤਾ ਜਾਊਗਾ। ਲੇਕਿਨ ਇਨਾਮ ਦੇਣ ਲੱਗਿਆ ਕੀ ਹੋਇਆ ਵੀ ਇੱਕ ਦੋ ਇਨਾਮ ਦਿੱਤੇ ਤੇ ਮੁੜ ਕੇ ਕਿ ਆਪਣਾ ਬੰਦਾ ਫਸ ਗਿਆ ਤੇ ਇਨਾਮ ਵੀ ਬੰਦ ਕਰ ਦਿੱਤੇ, ਉਹ ਮੁਹਿੰਮ ਵੀ ਬੰਦ ਕਰ ਦਿੱਤੀ ਗਈ। ਇਲੈਕਸ਼ਨ ਵੀ ਲੜਨੀ ਆ ਤੇ ਤੁਹਾਨੂੰ ਪਤਾ ਫੰਡ ਫੁੰਡ ਚਾਹੀਦੇ ਹੁੰਦੇ ਆ ਪੋਲੀਟੀਕਲ ਹੁੰਦੇ ਆ ਬੰਦਿਆਂ ਨੂੰ, ਕਰਨਾ ਕੀ ਹੈ?
ਜੀ।
ਇਨਾਮ ਦੀ ਗੱਲ ਤੇ ਮੈਂ ਕਹਿੰਦਾ ਨਹੀਂ ਗਾ, ਜੇ ਦਸ ਲੱਖ ਇਨਾਮ ਰੱਖਿਆ, ਪੰਜ ਲੱਖ ਤੁਸੀਂ ਪੁਲਿਸ ਵੈਲਫੇਅਰ ਫੰਡ ਦੇ ਦਿਓ, ਆ ਇੱਥੇ ਦੇ ਦਿਓ, ਉਹਦੇ ਚ ਇਹਨਾਂ ਅੱਧੇ ਕੁ ਪੈਸੇ ਤੇ ਵੈਸੇ ਆਪ ਹੀ ਉੱਥੇ ਖਾ ਪੀ ਜਾਇਆ ਕਰਨੇ। ਲੇਕਿਨ ਫੇਰ ਵੀ ਅਸੀਂ ਕਹਿੰਦੇ ਡੀਜੀਪੀ ਸਾਹਿਬ ਨੇ ਇੰਨੀ ਗੱਲ ਕਹੀ ਹੈ ਵੀ ਇਹਨਾਂ ਨੂੰ ਚਾਹੀਦਾ ਅਪਰਾਧ ਰਸਤਾ ਛੱਡ ਕੇ ਮੁੱਖ ਧਾਰਾ ਸ਼ਾਮਲ ਹੋ ਜਾਣ। ਅਪੀਲ ਕੀਤੀ ਹਾਲ ਦੀ ਘੜੀ ਉਹਨਾਂ ਨੇ, ਜੇ ਨਹੀਂ ਤੇ ਫਿਰ ਪੁਲਿਸ ਤੇ ਆਪਣੀ ਸਖਤੀ ਨਾਲ ਕਾਰਵਾਈ ਕਰੇਗੀ। ਤੇ ਅੱਜ ਵੀ ਪਟਿਆਲੇ ਦੇ ਵਿੱਚ ਇੱਕ ਹਰਜਿੰਦਰ ਸਿੰਘ ਦੇ ਜੈਪਾਲ ਗੈਂਗ ਦਾ ਸਾਥੀ ਸੀਗਾ, ਉਹਨੂੰ ਅੱਜ ਫੜਿਆ ਵਾ, ਆਪਸੀ ਗੋਲਾਬਾਰੀ ਚੋਂ ਫੱਟੜ ਵੀ ਹੋਇਆ। ਤੁਹਾਨੂੰ ਪਤਾ ਕੱਲ ਵੀ ਇੱਕ ਮਨੀ ਨਾਂ ਦਾ ਇੱਕ ਜਿਹੜਾ ਹੈਗਾ ਸੀ ਗੈਂਗਸਟਰ, ਉਹਦੀ ਮਾਂ ਡੈਥ ਹੋਈ ਸੀ, ਜਿਹੜਾ ਇੱਕ ਉਹਦਾ ਭੱਜ ਗਿਆ ਸੀ ਆਪਣੇ ਉਹਦੇ ਚੋਂ ਇਲਾਜ ਨਾਲ ਭੱਜ ਗਿਆ ਸੀ,
ਜੀ।
ਉਹਦਾ ਮੁਕਾਬਲਾ ਹੋਇਆ ਸੀਗਾ। ਹੁਣ ਵੇਖੋ ਇਹਨਾਂ ਨੇ ਆਪਣਾ ਕੰਮ ਸ਼ੁਰੂ ਕਰਤਾ। ਜਿਹੜੇ ਆਸ਼ੀਸ਼ ਚੌਧਰੀ ਆ ਉਹਨਾਂ ਨੂੰ ਇਹਦੀ ਪੂਰੀ ਉਹਨਾਂ ਨੇ ਕਮਾਂਡ ਸੌਂਪਦੀ ਆ। ਇਹ Overseas Fugitive Tracking and Extra Extradition Cell ਉਹਦੇ ਉਹਨਾਂ ਦਾ ਮੁਖੀ ਬਣਾਇਆ ਗਿਆ ਵਾ, ਇਹ ਉਹਨਾਂ ਦਾ ਕੰਮ ਕਰਨਗੇ ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਹਵਾਲਗੀ ਬਾਰੇ ਵੀ ਆਪਣੀ ਕਾਰਵਾਈ ਉੱਥੇ ਅਪਣਾਉਣਗੇ।
ਇਹ ਪਹਿਲਾਂ ਪਹਿਲਾਂ ਇਹ ਐਨ ਆਈ ਏ ਦੇ ਵਿੱਚੋਂ ਆਏ ਨੇ ਆਸ਼ੀਸ਼ ਚੌਧਰੀ। ਐਨ ਆਈ ਏ ਬੜੀ ਵੱਡੀ ਏਜੰਸੀ ਸਾਡੀ ਭਾਰਤ ਦੀ, ਉਹਦੇ ਚ ਡੈਪੂਟੇਸ਼ਨ ਤੇ ਗਿਆ ਸੀ, ਉੱਥੋਂ ਵਾਪਸ ਆਏ ਨੇ। ਤੇ ਡੀਆਈਜੀ ਗੁਰਮੀਤ ਰਾਣਾ ਜਿਹੜੇ ਐਂਟੀ ਗੈਂਗਸਟਰ ਫੋਰਸ ਨੇ, ਉਹਨਾਂ ਨੂੰ ਏਜੀਟੀਐਫ ਦੇ ਮੁਖੀ ਬਣਾਇਆ ਗਿਆ। ਇਸੇ ਤਰ੍ਹਾਂ ਵੇਖੋ ਇਹਨਾਂ ਨੇ ਕਾਫੀ ਹੋਰ ਵੀ ਜਿਹੜੇ ਅਧਿਕਾਰੀ ਅਪਾਇੰਟ ਕੀਤੇ ਨੇ। ਲੱਗਦਾ ਵੀ ਸਰਕਾਰ ਗੈਂਗਸਟਰ ਪ੍ਰਤੀ ਥੋੜ੍ਹੀ ਜਿਹੀ ਸਖਤੀ ਵਰਤ ਰਹੀ ਹੈ ਜੀ ਹੁਣ। ਜੀ
ਬਿਲਕੁਲ ਸਖਤੀ ਵਰਤ ਰਹੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ। ਦੇਖੋ ਕੀ ਕੁਝ ਨਤੀਜੇ ਆਉਂਦੇ ਨੇ ਆਉਂਦੇ ਸਮੇਂ ਨੂੰ ਲੈ ਕੇ ਇਸ ਨੂੰ ਇਸ ਸੰਬੰਧੀ। ਪਰ ਸਾਹਿਬ, ਅੰਮ੍ਰਿਤਪਾਲ ਨੇ ਇੱਕ ਵਾਰ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ, ਰਾਹਤ ਦੀ ਮੰਗ ਕੀਤੀ ਹੈ ਕਿ ਮੈਨੂੰ ਸੈਸ਼ਨ 'ਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਵੇ। ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਨੂੰ ਕੋਈ ਰਾਹਤ ਮਿਲ ਸਕਦੀ ਹੈ ਹਾਈ ਕੋਰਟ ਤੋਂ?
ਸਰਦ ਰੁੱਤ ਸਮਾਗਮ ਦੇ ਵਿੱਚ ਅੰਮ੍ਰਿਤਪਾਲ ਨੇ ਜਿਹੜਾ ਸੀ ਆਪਣੀ ਰਾਹਤ ਮੰਗੀ ਸੀ ਵੀ ਮੈਂ ਬਾਈ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾ ਤੇ ਮੇਰੇ ਹਲਕੇ ਦੇ ਬਹੁਤ ਸਾਰੇ ਕੰਮ ਪੈਂਡਿੰਗ ਪਏ ਆ, ਮੇਰਾ ਐਮਪੀ ਲੈਂਡ ਦਾ ਫੰਡ ਵੀ ਜਿਹੜਾ ਉਹ ਵੀ ਨਹੀਂ ਵਰਤਿਆ ਗਿਆ, ਮੇਰੇ ਇਲਾਕੇ ਦੇ ਵਿੱਚ ਕਾਫੀ ਹੜ੍ਹ ਆਏ ਨੇ, ਲੋਕ ਹੜ੍ਹ ਤੋਂ ਵੀ ਪ੍ਰਭਾਵਿਤ ਹੈ ਤੇ ਮੈਂ ਉਹਨਾਂ ਦੀ ਆਵਾਜ਼ ਬੁਲੰਦ ਕਰਨ ਲਈ ਜਿਹੜਾ ਵਾ ਇਸ ਸੈਸ਼ਨ 'ਚ ਭਾਗ ਲੈਣਾ ਚਾਹੁੰਦਾ।
ਜੀ।
ਤੇ ਜਦੋਂ ਸਰਦ ਰੁੱਤ ਸਮਾਗਮ ਚੱਲਦਾ ਸੀਗਾ ਤੇ ਤਿੰਨ ਦਿਨ ਵਕੀਲਾਂ ਦੀ ਹਾਈ ਕੋਰਟ 'ਚ ਹੜਤਾਲ ਰਹੀ, ਜਦੋਂ ਹਿਸਾਰ ਦੇ ਵਿੱਚ ਇੱਕ ਵਕੀਲ ਦੇ ਉੱਤੇ ਪੁਲਿਸ ਨੇ ਗੁੰਡਾਗਰਦੀ ਕੀਤੀ ਸੀਗੀ, ਉਹਦੇ ਕਰਕੇ ਬਾਕੀ ਇੱਕ ਦਿਨ ਬਚਿਆ ਸੀ, ਉਹਦੇ ਬਾਰੇ ਹਾਈ ਕੋਰਟ ਨੇ ਇੰਨੀ ਗੱਲ ਕਹੀ ਸੀ ਵੀ ਹੁਣ ਤੇ ਜੇ ਹੈਲੀਕਾਪਟਰ ਵੀ ਭੇਜਿਆ ਤੇ ਨਾ ਉਹ ਉੱਥੋਂ ਲਿਆ ਸਕਦਾ ਤੇ ਨਾ ਉਹ ਸ਼ਾਮਲ ਹੋ ਸਕਦੇ, ਇਸ ਲਈ ਐਤਕੀ ਤੁਹਾਨੂੰ ਨਹੀਂ ਗਾ ਮੌਕਾ ਦਿੰਦੇ, ਤੁਸੀਂ ਦੁਬਾਰਾ ਫਿਰ ਐਪਲੀਕੇਸ਼ਨ ਦੇ ਦਿਓ। ਉਸੇ ਬਿਹਾਫ ਤੇ ਉਹਨਾਂ ਨੇ ਕੱਲ੍ਹ ਇੱਕ ਐਪਲੀਕੇਸ਼ਨ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਨੇ ਮੰਗਿਆ ਵੀ ਜਿਹੜਾ ਅਠਾਈ ਜਨਵਰੀ ਨੂੰ ਇੱਥੇ ਬਜਟ ਇਜਲਾਸ ਸ਼ੁਰੂ ਹੋ ਰਿਹਾ ਤੇ ਮੈਂ ਉਹ 'ਚ ਸ਼ਮੂਲੀਅਤ ਕਰਨੀ ਚਾਹੁੰਦਾ ਤੇ ਆਪਣੇ ਇਲਾਕੇ ਦੀਆਂ ਜਿਹੜੀਆਂ ਮੇਰੀਆਂ ਮੁਸ਼ਕਲਾਂ ਉਹ ਬੁਲੰਦ ਕਰਨੀਆਂ ਚਾਹੁੰਦਾ। ਉਹਦੇ ਵਿੱਚ ਹੁਣ ਅਠਾਈ ਉਹਨਾਂ ਦੀ ਅਠਾਈ ਤਰੀਕ ਪਾ ਦਿੱਤੀ ਗਈ ਹੈ, ਉਨੱਤੀ ਨੂੰ ਸ਼ਾਇਦ ਸ਼ੁਰੂ ਹੋ ਰਿਹਾ ਇਜਲਾਸ, ਅਠਾਈ ਤਰੀਕ ਪਾ ਦਿੱਤੀ ਹੈ, ਅਠਾਈ ਨੂੰ ਸੁਣਵਾਈ ਹੋਊਗੀ। ਤੇ ਜਿਸ ਤਰੀਕੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਤੇ ਲਾਈ ਐਨਐਸਏ ਨੂੰ ਲੈ ਕੇ ਪੰਜਾਬ ਸਰਕਾਰ ਦੀ ਝਾੜ ਪਾਈ ਗਈ ਵੀ ਤੁਸੀਂ ਬਾਰ-ਬਾਰ ਐਨਐਸਏ ਕਿਵੇਂ ਵਧਾ ਸਕਦੇ ਹੋ, ਦੱਸੋ ਤੁਸੀਂ।
ਜੀ।
ਰੂਲਸ ਮੁਤਾਬਕ ਦੋ ਸਾਲ ਤੱਕ ਜਿਹੜੇ ਤੇ ਐਨਐਸਏ ਲੱਗੀ ਹੋਵੇ ਉਹ ਕਿਤੇ ਐਪਲੀਕੇਸ਼ਨ ਤੱਕ ਨਹੀਂ ਦੇ ਸਕਦਾ ਵੀ ਮੇਰੀ ਇਸ ਐਨਐਸਏ ਤੇ ਵਿਚਾਰ ਚਰਚਾ ਕੀਤੀ ਜਾਵੇ, ਦੋ ਸਾਲ ਬਾਅਦ ਉਹਨੂੰ ਅਧਿਕਾਰ ਹੁੰਦਾ ਵਾ। ਅੰਮ੍ਰਿਤਪਾਲ ਨੇ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ, ਤੁਹਾਨੂੰ ਪਤਾ ਹੋਏਗਾ, ਅਜਨਾਲੇ ਥਾਣੇ ਦੇ ਉੱਤੇ ਜਿਹੜਾ ਲਵਪ੍ਰੀਤ ਸਿੰਘ ਤੂਫਾਨ ਦਾ ਬੰਦਾ ਸੀ ਉਹਨੂੰ ਛਡਾਉਣ ਲਈ ਹਮਲਾ ਕੀਤਾ ਸੀਗਾ। ਉਸ ਤੋਂ ਬਾਅਦ ਇਹ ਅਠਾਰਾਂ ਮਾਰਚ ਤੱਕ ਆਪਣੇ ਘਰ ਰਹੇ ਨੇ। ਅਠਾਰਾਂ ਮਾਰਚ ਦੋ ਹਜ਼ਾਰ ਤੇਈ ਤੋਂ ਇਹ ਭਗੌੜੇ ਹੋ ਗਏ ਤੇ ਕਰੀਬ ਇੱਕ ਮਹੀਨਾ ਭਗੌੜੇ ਰਹਿਣ ਤੋਂ ਬਾਅਦ ਇਹਨਾਂ ਨੇ ਫਿਰ ਜਾ ਕੇ ਗੁਰਦੁਆਰਾ ਭਾਈ ਰੋਡੇ, ਜਿਹੜੇ ਸੰਤ ਭਿੰਡਰ ਸਿੰਘ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਿੰਡ ਆ, ਉੱਥੇ ਇਹਨਾਂ ਦੀ ਤਾਜਪੋਸ਼ੀ ਹੋਈ ਸੀ ਬਾਈ ਦੇ ਵਿੱਚ। ਉੱਥੋਂ ਸਰੈਂਡਰ ਕੀਤਾ ਸੀ, ਉੱਥੋਂ ਗ੍ਰਿਫਤਾਰ ਕੀਤਾ ਸੀ, ਉੱਥੋਂ ਪੁਲਿਸ ਨੇ ਗ੍ਰਿਫਤਾਰ ਕਰਕੇ ਉਹਨੂੰ ਬਠਿੰਡੇ ਜਿਹੜੀ ਸੀ ਏਅਰਪੋਰਟ ਉੱਥੇ ਲੈ ਗਈ ਤੇ ਉੱਥੋਂ ਸਿੱਧੇ ਇਹਨਾਂ ਨੂੰ ਫਿਰ ਡਿਬਰੂਗੜ੍ਹ ਭੇਜ ਦਿੱਤਾ ਗਿਆ ਸੀਗਾ। ਉਦੋਂ ਜੇਲ੍ਹ 'ਚ ਬੰਦ ਨੇ ਤੇ ਹੁਣ ਕੋਰਟ ਨੇ ਇੰਨੀ ਗੱਲ ਕਿ ਤੁਸੀਂ ਬਾਰ-ਬਾਰ ਐਨ ਐਸ ਏ ਦਾ ਨਹੀਂ ਵਧਾ ਸਕਦੇ ਤੁਸੀਂ, ਤੇ ਨਾਲ ਦਾ ਬਕਾਇਦਾ ਤੌਰ ਤੇ ਪੰਜਾਬ ਸਰਕਾਰ ਨੂੰ ਦਸ ਹਜ਼ਾਰ ਰੁਪਏ ਜੁਰਮਾਨਾ ਪਾਇਆ ਤੇ ਉਹਨੂੰ ਕਿਹਾ ਗਿਆ ਵਾ ਵੀ ਦੋ ਫਰਵਰੀ ਨੂੰ ਐਨ ਐਸ ਏ ਦੇ ਉੱਤੇ ਅਸੀਂ ਜਿਹੜਾ ਵਾ ਆਖਰੀ ਫੈਸਲਾ ਦੇ ਦੇਣਾ। ਤੇ ਜਿਹੜਾ ਰਵੱਈਆ ਵਾ ਕੋਰਟ ਦਾ, ਉਹਦੇ ਤੋਂ ਇੰਜ ਲੱਗਦਾ ਵੀ ਉਹਨਾਂ ਤੋਂ ਐਨ ਐਸ ਏ ਹਟਾ ਦਿੱਤੀ ਜਾਊਗੀ। ਵੈਸੇ ਵੀ ਚੌਥੀ ਵਾਰੀ ਐਨ ਐਸ ਏ ਨਹੀਂ ਲੱਗ ਸਕਦੀ, ਸ਼ਾਇਦ ਸਤਾਰਾਂ ਅਪ੍ਰੈਲ ਜਾਂ ਤੇਈ ਅਪ੍ਰੈਲ ਆ ਮੇਰੇ ਖਿਆਲ ਸ਼ਾਇਦ ਇਹਨਾਂ ਦੀ ਜਿਹੜੀ ਐਨ ਐਸ ਏ ਖਤਮ ਹੋ ਜਾਣੀ ਹੈ। ਜਦੋਂ ਐਨ ਐਸ ਏ ਖਤਮ ਹੋ ਗਈ ਤੇ ਫਿਰ ਆਟੋਮੈਟਿਕਲੀ ਇਹਨਾਂ ਦੀ ਜਿਹੜੀ ਆ ਸ਼ਿਫਟਿੰਗ ਉਹ ਡਿਬਰੂਗੜ੍ਹ ਤੋਂ ਪੰਜਾਬ ਦੀ ਕਿਸੇ ਜੇਲ੍ਹ 'ਚ ਹੋਊਗੀ, ਜਿਹੜੇ ਬਾਕੀ ਕੇਸ ਉਹ ਬੇਲੇਬਲ ਨੇ, ਉਹਨਾਂ 'ਚ ਬੇਲ ਹੋ ਜਾਏਗੀ। ਮੈਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਛਪੰਜਾ ਸੌ ਨੱਬੇ ਬੰਦਿਆਂ ਦੇ ਉੱਤੇ ਭਾਰਤ ਦੇ ਵਿੱਚ ਇਹਨਾਂ ਨੇ ਯੂਆਪਾ ਤੇ ਐਨ ਐਸ ਏ ਲਾਈ, ਜਿਨ੍ਹਾਂ ਦੇ ਵਿੱਚੋਂ ਸਿਰਫ ਜ਼ੀਰੋ ਪੁਆਇੰਟ ਬਾਹਠ ਫੀਸਦੀ ਤੇ ਦੋਸ਼ ਸਾਬਤ ਹੋਏ, ਸਿਰਫ ਬਾਹਠ, ਜ਼ੀਰੋ ਪੁਆਇੰਟ ਬਾਹਠ ਫੀਸਦੀ, ਬਾਕੀ ਕੋਰਟ ਨੇ ਫੈਸਲਾ ਕਰਨਾ ਵੀ ਦੋਸ਼ ਮੰਨਣੇ ਕਿ ਨਹੀਂ ਮੰਨਣੇ, ਉਹ ਬਾਅਦ ਦੀ ਗੱਲ।
ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਸਰਕਾਰ ਨੇ ਤੀਹ ਬੰਦਿਆਂ ਤੇ ਐਨ ਐਸ ਏ ਤੇ ਯੂਆਪਾ ਲਾਈ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਸਾਡੀ ਆ ਸਰਕਾਰ ਆਪਣੀ ਆ, ਭਗਵੰਤ ਮਾਨ ਦੀ ਸਰਕਾਰ ਆ, ਇਹਨਾਂ ਨੇ ਪੰਜਾਹ ਬੰਦਿਆਂ ਦੇ ਐਨ ਐਸ ਏ ਤੇ ਯੂਆਪਾ ਲਾਈ, ਲੇਕਿਨ ਅਜੇ ਤੱਕ ਕਿਸੇ ਦੇ ਖਿਲਾਫ ਵੀ ਕੋਈ ਦੋਸ਼ ਸਾਬਤ ਨਹੀਂ ਹੋਇਆ। ਇਹ ਹਾਲਤ ਹੈ ਇਸ ਕਾਨੂੰਨ ਤੇ, ਲੋਕਾਂ ਨੂੰ ਖਰਾਬ ਕਰਨ ਵਾਲੀ ਗੱਲ ਆ।
ਜੀ।
ਸਾਬਕਾ ਚੀਫ ਜਸਟਿਸ ਚੰਦਰ ਚੰਦਰਚੂੜ ਨੇ ਕਿਹਾ ਬੇਲ ਦੀ ਜਗ੍ਹਾ, ਜੇਲ੍ਹ ਦੀ ਜਗ੍ਹਾ ਬੇਲ ਹੋਣੀ ਚਾਹੀਦੀ। ਇਹ ਨਹੀਂ ਲੋਕਾਂ ਨੂੰ ਤੁਸੀਂ ਤਾੜ ਛੱਡੋ ਅੰਦਰ ਛੇ ਛੇ ਸੱਤ ਸਾਲ, ਮੁੜ ਕੇ ਕਹਿ ਦਿਓ ਜੀ ਦੋਸ਼ ਸਾਬਤ ਨਹੀਂ ਹੋਏ, ਬਰੀ ਕਰਤਾ, ਜਿਹੜੇ ਸੱਤ ਸਾਲ ਦੇ ਬਰਬਾਦ ਕੀਤੇ ਜ਼ਿੰਦਗੀ ਦੀ ਕੌਣ ਜ਼ਿੰਮੇਵਾਰ ਹੁੰਦਾ? ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਮੀਦ ਆ ਕਿ ਜਿਸ ਤਰੀਕੇ ਨਾਲ ਰਵੱਈਆ ਵਾ ਹਾਈ ਕੋਰਟ ਦਾ, ਉਹਨੂੰ ਐਤਕੀ ਪਰੋਲ ਦਿੱਤੀ ਜਾਊਗੀ ਜਾਂ ਕਸਟੋਡੀਅਨ ਪਰੋਲ ਦਿੱਤੀ ਜਾਊਗੀ। ਕਸਟੋਡੀਅਨ ਪਰੋਲ ਕੀ ਹੈ? ਜਿਹੜੇ ਸ਼ੇਖ ਸਾਡੇ ਹੈਗੇ ਸੀ ਰਸ਼ੀਦ, ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਐਮਪੀ ਬਣੇ ਸੀ, ਉਹਨਾਂ ਨੂੰ ਉੱਥੇ ਅਠਾਈ ਦਿਨ ਦੀ ਵਿਧਾਨ ਸਭਾ ਚੋਣ ਲੜਨ ਵਾਸਤੇ ਜਿਹੜਾ ਸੀ ਪ੍ਰਚਾਰ ਕਰਨ ਵਾਸਤੇ ਬੇਲ ਦਿੱਤੀ ਗਈ ਸੀ, ਪੈਰੋਲ ਦਿੱਤੀ ਗਈ ਸੀ। ਲੇਕਿਨ ਪਿਛਲੀ ਵਾਰੀ ਸਰਦ ਰੁੱਤ ਦੇ ਵਿੱਚ ਉਹਨਾਂ ਨੂੰ ਕਸਟੋਡੀਅਨ ਪੈਰੋਲ ਦਿੱਤੀ ਗਈ। ਕਸਟੋਡੀਅਨ ਪੈਰੋਲ ਹੁੰਦੀ ਹੈ ਕਿ ਸਵੇਰੇ ਤੁਸੀਂ ਤਿਹਾੜ ਜੇਲ੍ਹ 'ਚ ਆਓ, ਸਾਰਾ ਦਿਨ ਇੱਥੇ ਆਪਣੀ ਗੱਲ ਕਰੋ, ਬੈਠੋ ਤੁਸੀਂ ਹਾਊਸ ਤੇ, ਸ਼ਾਮੀ ਫਿਰ ਤੁਹਾਨੂੰ ਜੇਲ੍ਹ ਜਾਣਾ ਪਊਗਾ।
ਜੀ।
ਇਸੇ ਤਰ੍ਹਾਂ ਉਮੀਦ ਹੈ ਪਹਿਲੀ ਗੱਲ ਤੇ ਪੈਰੋਲ, ਜੇ ਪੈਰੋਲ ਨਹੀਂ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜੀ ਆ ਉਹ ਕਸਟੋਡੀਅਨ ਪੈਰੋਲ ਮਿਲਣ ਦੇ ਚਾਂਸਸ ਬਹੁਤ ਜ਼ਿਆਦੇ ਆ। ਅਠਾਈ ਨੂੰ ਨਹੀਂ ਮਿਲੂਗੀ ਤੇ ਵੱਡੀ ਗੱਲ ਦੋ ਤਰੀਕ ਨੂੰ ਮਿਲ ਜੂਗੀ, ਉਹਨੂੰ ਮਿਲਣ ਦੇ ਪੂਰੇ ਚਾਂਸ ਹੈਗੇ ਆ। ਤੇ ਉਹ ਇਸ ਵੇਲੇ ਲੱਗਦਾ ਵੀ ਹੁਣ ਐਤਕੀ ਬਾਹਰ ਆ ਕੇ ਆਪਣੇ ਹਲਕੇ ਦੀਆਂ ਜਿਹੜੀਆਂ ਮੰਗਾਂ ਨੇ, ਮੁਸ਼ਕਲਾਂ ਨੇ, ਉਹ ਲੋਕ ਸਭਾ ਤੇ ਬੁਲੰਦ ਕਰ ਸਕਣਗੇ।
ਤੇ ਜਿੱਦਣ ਭਾਈ ਅੰਮ੍ਰਿਤਪਾਲ ਸਿੰਘ ਆਉਣਗੇ ਨਾ ਹਾਊਸ ਦੇ ਵਿੱਚ, ਇੱਕ ਇੱਕ ਮੈਂਬਰ ਦੀ ਅੱਖ ਉਹਨਾਂ ਤੇ ਟਿਕੀ ਹੋਊਗੀ ਵੀ ਇਹ ਬੰਦਾ ਹੁਣ ਕੀ ਕਹਿੰਦਾ ਇੱਥੇ ਆ ਕੇ। ਜੀ
ਜੀ ਬਿਲਕੁਲ, ਅੰਮ੍ਰਿਤਪਾਲ ਦਾ ਕਹਿਣਾ ਹੈ ਕਿ ਉਹ ਸ਼ਰਤਾਂ ਦੇ ਮੁਤਾਬਕ ਵੀ ਆਉਣ ਨੂੰ ਤਿਆਰ ਹੈ, ਕਿ ਜੋ ਸ਼ਰਤਾਂ ਹੋਣਗੀਆਂ ਉਹ ਮੰਨੇਗਾ। ਦੇਖੋ ਕੀ ਫੈਸਲਾ ਸੁਣਾਉਂਦੀ ਹੈ ਹਾਈ ਕੋਰਟ। ਗੁਰਪ੍ਰੀਤ ਸਿੰਘ ਹਰੀਨੌ ਕਤਲ ਮਾਮਲੇ ਦੀ ਵੀ ਸੁਣਵਾਈ ਹੋਈ ਭਲਕੇ, ਉਸ ਦੇ ਵਿੱਚ ਵੀ ਜੋ ਸਤਾਰਾਂ ਮੁਲਜ਼ਮ ਸੀ, ਦੋਸ਼ੀ ਸੀ, ਉਹਨਾਂ ਦੋਸ਼ ਤੈਅ ਹੋਏ ਨੇ। ਉਹਨਾਂ ਚੋਂ ਕੁਝ ਵਿਅਕਤੀਆਂ ਦੇ ਦੋਸ਼ ਤੈਅ ਹੋਏ ਨੇ, ਸਾਰੇ ਸਤਾਰਾਂ ਤੇ ਨਹੀਂ ਹੋਏ। ਕੀ ਉਹਨਾਂ ਦੇ ਵਿੱਚ ਅੰਮ੍ਰਿਤਪਾਲ ਦਾ ਨਾਮ ਸ਼ਾਮਲ ਹੈ? ਉਸ ਮਾਮਲੇ 'ਚ ਸੁਣਵਾਈ ਕੀ ਕੁਝ ਹੋਇਆ ਕੱਲ?
ਵੇਖੋ, ਭਾਈ ਅੰਮ੍ਰਿਤਪਾਲ ਸਿੰਘ ਦਾ ਨਾਂ ਤੇ ਜੇਲ੍ਹ 'ਚ ਬੈਠੇ ਤੁਸੀਂ ਜੋ ਮਰਜ਼ੀ ਪਾਈ ਜਾਓ, ਇੱਥੇ ਤੇ ਕੋਈ ਫਰਕ ਪੈਂਦਾ ਨਹੀਂ।
ਜੀ
ਜੇ ਪਾ ਵੀ ਦਿਓਗੇ ਤੇ ਮੇਰਾ ਖਿਆਲ ਵੀ ਉਹਨਾਂ ਨੂੰ ਇਹਦਾ ਕੋਈ ਨਾ ਉਹ ਸਾਬਤ ਹੋਣਾ, ਨਾ ਗੱਲ, ਨਾ ਕੋਈ ਬਾਤ, ਉਹ ਤੇ ਸਿਰਫ ਅਗਲੇ ਨੂੰ ਖਰਾਬ ਕਰਨ ਦੀ ਗੱਲ ਹੈ ਵੀ ਖਰਾਬ ਕਿੰਨਾ ਕੁ ਤੁਸੀਂ ਕਰ ਸਕਦੇ, ਤਕੜੇ ਹੋ ਕੇ ਕਰੋ ਤੁਸੀਂ। ਹੁਣ ਭਾਈ ਸਤਾਰਾਂ ਦੋਸ਼ੀਆਂ ਨੂੰ, ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਆ, ਉਹਦੇ ਕੇਸ ਦੇ ਵਿੱਚ ਜਿਹੜੀ ਆ ਬਾਰਾਂ ਬਾਰਾਂ ਦੇ ਖਿਲਾਫ ਦੋ ਦੋਸ਼ ਤੈਅ ਕੀਤੇ ਗਏ ਨੇ। ਸਤਾਰਾਂ ਦੋਸ਼ੀਆਂ ਤੋਂ ਬਾਰਾਂ ਦੇ ਖਿਲਾਫ ਦੋਸ਼ ਤੈਅ ਕੀਤੇ ਗਏ ਨੇ ਫਰੀਦਕੋਟ ਦੀ ਅਦਾਲਤ ਨੇ। ਤੇ ਇਹਦੇ ਵਿੱਚ ਵਾਰਸ ਪੰਜਾਬ ਜਿਹੜੇ ਦੇ ਮੁਖੀ ਨੇ ਤੇ ਸੰਸਦ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਅਰਸ਼ ਡੱਲਾ ਜਿਹੜੇ ਵਿਦੇਸ਼ 'ਚ ਇੱਕ ਗੈਂਗਸਟਰ ਬੈਠਾ, ਇਹਨਾਂ ਦੋਵਾਂ ਨੂੰ ਵੀ ਦੋਸ਼ੀ ਕਹਿੰਦੇ ਬਣਾਇਆ ਗਿਆ। ਜੇ ਉਹ ਬਾਰਾਂ ਦੋਸ਼ੀ ਬਣਾਇਆ ਤੇ ਇਹਦਾ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਦੋਸ਼ ਸਾਬਤ ਹੋਣੇ ਬੜੀ ਦੂਰ ਦੀ ਗੱਲ ਆ। ਇਹੀ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਕਿਸੇ ਵੇਲਾ ਇੱਕ ਮੁੱਖ ਸਲਾਹਕਾਰ ਹੁੰਦਾ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ।
ਜੀ।
ਹੁਣ ਉਹਦੀ ਪਿਛਲੇ ਸਮੇਂ 'ਚ ਮੈਂ ਕਿਹਾ ਤੇਈ 'ਚ ਇਹਦੀ ਡੈਥ ਹੁੰਦੀ ਹੈ ਤੇ ਵੀ ਕਤਲ ਹੁੰਦਾ ਇਹਦਾ, ਕਿ ਚੌਵੀ 'ਚ ਹੁੰਦਾ, ਇੱਥੇ ਹੁੰਦਾ, ਮੈਨੂੰ ਯਾਦ ਨਹੀਂ ਪੱਕਾ ਇਹਦਾ। ਤੇ ਉਦੋਂ ਇਹਦਾ ਕਤਲ ਹੁੰਦਾ, ਕਤਲ ਹੋਣ ਤੋਂ ਬਾਅਦ ਜਿਹੜਾ ਸੀ ਹੁਣ ਉਹਦੇ ਤੇ ਜਿਹੜੇ ਦੋਸ਼ੀ ਬਣਾਏ ਗਏ ਸੀ, ਬੰਦੇ ਫੜੇ ਗਏ ਸੀਗੇ, ਤੇ ਭਾਈ ਅੰਮ੍ਰਿਤਪਾਲ ਸਿੰਘ ਕੋਲ ਨਾ ਤੇ ਕਿਸੇ ਪ੍ਰਕਾਰ ਦੀ ਕੋਈ ਇਹੋ ਜਿਹੀ ਸੁਵਿਧਾ ਵੀ ਆਪਣੇ ਕਿਸੇ ਨੂੰ ਗਾਈਡ ਕਰ ਸਕੇ। ਉਹ ਤਾਂ ਜੇਲ੍ਹ 'ਚ ਬੈਠਾ ਸੀ, ਉਹਦੇ ਤੇ ਕਿਵੇਂ? ਇਹ ਤੇ ਸਰਕਾਰ ਦੀ ਇੱਕ ਪਰਪੰਚ ਸੀਗਾ ਵੀ ਤੁਸੀਂ ਇਹਨੂੰ ਵੀ ਨਾਲ ਬਣਾ ਲਓ ਤਾਂ ਕਿ ਉਹਦੀ ਰਿਹਾਈ ਛੇਤੀ ਨਾ ਹੋ ਸਕੇ। ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਨਹੀਂ, ਇਹਨਾਂ ਨੇ ਐਨ ਐਸ ਏ ਤੇ ਇਲਾਵਾ ਬਾਰਾਂ ਕੇਸ ਦਰਜ ਕੀਤੇ ਨੇ, ਸਾਰੇ ਬੇਲੇਬਲ ਨੇ, ਸਾਰੇ ਤੇ ਬੇਲ ਹੋ ਜਾਣੀ, ਉਹ 'ਚ ਕੋਈ ਗੱਲ ਨਹੀਂ ਹੈਗੀ। ਤੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਐਤਕੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਉਹਨਾਂ 'ਚ ਮੁਸਤੈਦੀ ਨਾਲ ਆਪਣਾ ਪ੍ਰਚਾਰ ਵੀ ਕਰਨਗੇ ਤੇ ਉਮੀਦਵਾਰ ਵੀ ਖੜੇ ਕਰਨਗੇ। ਜੀ
ਹਾਈ ਕੋਰਟ ਤੋਂ ਸੁਣਵਾਈਆਂ ਦੀ ਗੱਲ ਹੋ ਰਹੀ ਹੈ ਤੇ ਆਮ ਆਦਮੀ ਪਾਰਟੀ ਦੇ ਫਰਾਰ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦਾ ਵੀ ਜ਼ਿਕਰ ਕਰ ਲੈਂਦੇ ਹਾਂ। ਉਹਨਾਂ ਨੇ ਵੀ ਪਿਛਲੇ ਦਿਨੀ ਦਰਵਾਜ਼ਾ ਖੜਕਾਇਆ ਸੀ ਹਾਈ ਕੋਰਟ ਦਾ, ਉਹਨਾਂ ਦੇ ਮਾਮਲੇ 'ਚ ਕੀ ਹੋਇਆ?
ਵੇਖੋ, ਜਿਹੜੀ ਆਪਾਂ ਗੱਲ ਕਰਦੇ ਹਾਂ ਬਕਾਇਦਾ ਤੌਰ ਤੇ ਇਹਦੀ ਆਪਣੇ ਦੀ ਆਪਣੇ ਪਠਾਨ ਮਾਜਰਾ ਦੀ, ਪਠਾਨ ਮਾਜਰਾ ਜਿਹੜਾ ਵਾ ਇਹਨਾਂ ਨੇ ਇੱਕ ਹਾਈ ਕੋਰਟ ਦੇ ਵਿੱਚ ਸਨੌਰ ਤੋਂ ਵਿਧਾਇਕ ਨੇ, ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਗੁਰਪ੍ਰੀਤ ਵੱਲੋਂ, ਜਿਹੜੀ ਪਟਿਆਲਾ ਦੀ ਇੱਕ ਹੈਗੀ ਸੀ ਸਿਵਲ ਲਾਈਨ ਦੇ ਥਾਣੇ ਮੁਕੱਦਮਾ ਦਰਜ ਕਰਾਇਆ ਸੀਗਾ ਤੇ ਮਕਾਲਾ ਮੁਕੱਦਮਾ ਵੀ ਦਰਜ ਕਰਾਇਆ ਸੀ ਦੋ ਹਜ਼ਾਰ ਚੌਦਾਂ ਚੌਦਾਂ ਵਿੱਚ।
ਫੇਸਬੁੱਕ ਰਾਹੀਂ ਬਕਾਇਦਾ ਤੌਰ ਤੇ ਪਠਾਨ ਮਾਜਰਾ ਨਾਲ ਇਹਦੇ ਨਾਲ ਸੰਪਰਕ ਹੁੰਦਾ ਤੇ ਉੱਥੋਂ ਪਠਾਨ ਮਾਜਰਾ ਨੂੰ ਕਹਿੰਦਾ ਮੇਰਾ ਤੇ ਤਲਾਕ ਹੋ ਚੁੱਕਾ, ਮੈਂ ਤਲਾਕਸ਼ੁਦਾ ਵਾਂ। ਤੇ ਚੌਦਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਲੁਧਿਆਣਾ ਦੇ ਇੱਕ ਗੁਰਦੁਆਰੇ ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ ਵਾ। ਤੇ ਜਿਹੜੇ ਸ਼ਿਕਾਇਤ ਕਰਤਾ ਵਾ ਉਹਨੇ ਇਹ ਕੀਤਾ ਵੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਆਪਣੇ ਫਾਰਮ ਭਰੇ ਨਾ ਇਲੈਕਸ਼ਨ ਦੇ, ਉਹਦੇ ਵਿੱਚ ਆਪਣੀ ਪਤਨੀ ਗੁਰਪ੍ਰੀਤ ਕੌਰ ਨਹੀਂ ਸਿਮਰਨਪ੍ਰੀਤ ਸਿਮਰਨਪ੍ਰੀਤ ਕੌਰ ਲਿਖਾਇਆ। ਉੱਥੋਂ ਪੰਗਾ ਪੈ ਗਿਆ ਵੀ ਤੂੰ ਮੈਨੂੰ ਕਹਿੰਦਾ ਤਲਾਕਸ਼ੁਦਾ ਤੇ ਮੇਰਾ ਨਾਂ ਇੱਥੇ ਕਿਉਂ ਨਹੀਂ ਆਇਆ ਤੇ ਫਿਰ ਉਹ ਨਾਂ ਕਿੱਥੇ ਆ ਗਿਆ।
ਜੀ।
ਤੇ ਗਿਆਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਪਠਾਨ ਮਾਜਰਾ ਦੀ ਜਿਹੜੀ ਉਹ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋਏ ਸੀਗੇ। ਇਹ ਮੇਰੇ ਖਿਆਲ ਉਦੋਂ ਜਾਰੀ ਹੋਏ ਸੀਗੇ। ਤੁਹਾਨੂੰ ਪਤਾ ਪਹਿਲਾਂ ਹਰਿਆਣੇ ਦੇ ਵਿੱਚ ਜਾ ਕੇ ਪੁਲਿਸ ਗਈ ਫੜਨ ਵਾਸਤੇ, ਉੱਥੋਂ ਇਹ ਆਪਣੀ ਅੱਖ ਬਚਾ ਕੇ ਉੱਥੋਂ ਭਗੌੜਾ ਹੋ ਗਿਆ। ਕਿਉਂ ਤੁਹਾਨੂੰ ਪਤਾ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ ਬਦਮਾਸ਼ ਤੇ ਉਹਨਾਂ ਕੋਲ ਬੜੀ ਕਲਾਕਾਰੀ ਹੁੰਦੀ। ਬਰਾੜ ਜਿਹੜਾ ਇਹਨਾਂ ਦਾ ਸੀ ਐਨਕਾਊਂਟਰ ਸਪੈਸ਼ਲਿਸਟ, ਉਹ ਫੜਨ ਗਿਆ ਸੀ ਇਹਨੂੰ। ਚਲੋ ਉਹ ਉੱਥੋਂ ਚਲੇ ਗਿਆ, ਭੱਜ ਗਿਆ, ਆਪਣਾ ਗੁਜ਼ਾਰਾ ਬਚਾ ਕਰ ਗਿਆ। ਉਸ ਤੋਂ ਬਾਅਦ ਉਹ ਇੱਥੇ ਰਿਹਾ, ਆਪਣੀ ਵੀਡੀਓ ਹੀ ਪਾਉਂਦਾ ਰਿਹਾ, ਮੁੜ ਕੇ ਉਹ ਆਸਟ੍ਰੇਲੀਆ ਚਲਾ ਗਿਆ। ਕਿਵੇਂ ਗਿਆ ਸਾਨੂੰ ਨਹੀਂ ਪਤਾ। ਹੁਣ ਉਹਨੇ ਇਹ ਗੱਲ ਕਹੀ ਵੀ ਜਿਹੜੀ ਐਫ ਆਈ ਲੌਜ ਕੀਤੀ ਗਈ ਉਹ ਵੀ ਗਲਤ ਕੀਤੀ ਗਈ, ਜਿਹੜਾ ਮੈਨੂੰ ਭਗੌੜਾ ਲਾਨਿਆ ਗਿਆ ਵਾ ਉਹ ਵੀ ਗਲਤ ਦਰਜ ਕੀਤਾ ਗਿਆ ਤੇ ਇਹ ਦੋਵੇਂ ਚੀਜ਼ਾਂ ਜਿਹੜੀਆਂ ਉਹ ਖਾਰਜ ਕੀਤੀਆਂ ਜਾਣ। ਹਾਈ ਕੋਰਟ ਨੇ ਸੁਣਵਾਈ ਤੇ ਤੇ ਕੋਈ ਰਾਹਤ ਦਿੱਤੀ ਨਹੀਂ ਤੇ ਅਗਲੀ ਸੁਣਵਾਈ ਜਿਹੜੀ ਉਹ ਅਠਾਈ ਤਰੀਕ ਪਾਤੀ ਹੈ, ਅਠਾਈ ਜਨਵਰੀ ਤੋਂ ਸੁਣਵਾਈ ਇੱਥੇ ਹੋਏਗੀ। ਹੁਣ ਅਠਾਈ ਜਨਵਰੀ ਨੂੰ ਪਠਾਨ ਮਾਜਰਾ ਨੂੰ ਕੋਈ ਰਾਹਤ ਮਿਲਦੀ ਕਿ ਨਹੀਂ ਮਿਲਦੀ? ਰਾਹਤ ਮਿਲਦੇ ਚਾਂਸ ਘੱਟ ਨੇ, ਕਿਉਂਕਿ ਜਿਹੜੀ ਚੀਜ਼ ਕਹਿੰਦਾ ਉਹ ਪੁਲਿਸ ਤੇ ਆਪਣਾ ਪੱਖ ਪੇਸ਼ ਕਰੇਗੀ, ਅਸੀਂ ਠੀਕ ਕੀਤਾ ਜੀ, ਆ ਵੇਖੋ ਐਫ I lodge ਸਾਡੇ ਕੋਲ। ਜਿਹੜਾ ਭਗੌੜਾ ਲਾਉਂਦੇ ਆ ਉਹ ਅਦਾਲਤ ਦੇ ਅਦਾਲਤ ਨੇ ਲਾਉਂਦੇ ਆ ਉਹਨੂੰ। ਇਸ ਕਰਕੇ ਰਾਹਤ ਮਿਲਦੇ ਚਾਂਸ ਨੂੰ ਘੱਟ ਨੇ।
ਜੀ।
ਹੋ ਸਕਦਾ ਸੁਪਰੀਮ ਕੋਰਟ ਚਲੇ ਜੇ, ਸੁਪਰੀਮ ਕੋਰਟ ਚੋਂ ਕੋਈ ਰਾਹਤ ਮਿਲ ਜੇ, ਹਾਈ ਕੋਰਟ ਤੋਂ ਚਾਂਸ ਘੱਟ ਨੇ ਜੀ।
ਜੀ, ਅੱਗੇ ਮੈਂ ਗੱਲ ਕਰਾਂਗੀ ਹੁਣ ਸਰਬਜੀਤ ਕੌਰ ਦੀ, ਜੋ ਕਿ ਇੱਕ ਭਾਰਤੀ ਸਿੱਖ ਸ਼ਰਧਾਲੂ ਜੋ ਪਾਕਿਸਤਾਨ ਜਾ ਕੇ ਜਿਸਨੇ ਨਿਕਾਹ ਕਰਵਾ ਲਿਆ ਹੈ, ਉਸਦੀ ਭਾਰਤ ਵਾਪਸੀ ਤਾਂ ਪਹਿਲਾਂ ਹੀ ਟਲ ਗਈ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਮਾਮਲਾ ਹਜੇ ਪਾਕਿਸਤਾਨ 'ਚ ਅਦਾਲਤ 'ਚ ਵਿਚਾਰ ਅਧੀਨ ਹੈ। ਤੇ ਇੱਕ ਹੋਰ ਮੰਗ ਜਿਹੜੀ ਉੱਠ ਗਈ ਹੈ ਕਿ ਉਸਦੇ ਤੇ ਉਸਦੇ ਪਤੀ ਦੇ ਖਿਲਾਫ, ਜੋ ਕਿ ਪਾਕਿਸਤਾਨ 'ਚ ਹੀ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ। ਲੱਗਦਾ ਕਿ ਜੇ ਐਫ ਆਈ ਆਰ ਹੋ ਜਾਂਦੀ ਹੈ ਤਾਂ ਫਿਰ ਉਹਦੀ ਭਾਰਤ ਵਾਪਸੀ ਜਿਹੜੀ ਉਸ ਉਸ ਦੇ ਵਿੱਚ ਮੁਸ਼ਕਲਾਂ ਆਉਣਗੀਆਂ, ਫਿਰ ਭਾਰਤ ਵਾਪਸੀ ਨਹੀਂ ਹੋਵੇਗੀ, ਕਿਉਂਕਿ ਜਦੋਂ ਤੱਕ ਮੁਕੱਦਮਾ ਚੱਲੇਗਾ ਉੱਥੇ ਹੀ ਰਹਿ- ਰਹਿਣਾ ਪਵੇਗਾ ਉਸਨੂੰ।
ਵੇਖੋ, ਜਿੱਥੋਂ ਤੱਕ ਸਰਬਜੀਤ ਕੌਰ ਦੀ ਗੱਲ, ਸਰਬਜੀਤ ਕੌਰ ਦਾ ਵੀਜ਼ਾ ਲੱਗਾ ਸੀ ਤੇਰਾਂ ਨਵੰਬਰ ਦੋ ਹਜ਼ਾਰ ਪੱਚੀ ਤੱਕ।
ਜਦੋਂ ਇਹ ਚਾਰ ਤਰੀਕ ਨੂੰ ਜਿਹੜਾ ਗੁਰਪੁਰਬ ਮਨਾਉਣ ਗਿਆ ਸੀ, ਪ੍ਰਕਾਸ਼ ਪੁਰਬ ਗੁਰੂ ਨਾਨਕ ਪਾਤਸ਼ਾਹ ਦਾ, ਇੱਕ ਵਫਦ ਗਿਆ ਸੀ, ਇੱਕ ਸਾਡਾ ਜਥਾ ਗਿਆ ਸੀ ਪਾਕਿਸਤਾਨ, ਉਹਦੇ ਵਿੱਚ ਗਈ ਸੀ ਇਹ, ਤੇ ਚਾਰ ਪੰਜ ਦੀ ਰਾਤ ਨੂੰ ਹੀ ਉੱਥੋਂ ਇਹ ਗਾਇਬ ਹੋ ਜਾਂਦੀ ਹੈ। ਨਾਸਰ ਹੁਸੈਨ ਨਾਲ ਦੌੜ ਜਾਂਦੀ ਹੈ ਤੇ ਜਾ ਕੇ ਇੱਕ ਸ਼ੇਖੂਪੁਰਾ ਦੇ ਵਿੱਚ ਜਿਹੜੀ ਮਸਜਿਦ, ਉੱਥੇ ਜਾ ਕੇ ਆਪਣਾ ਧਰਮ ਤਬਦੀਲ ਕਰਕੇ ਆਪਣਾ ਨਾਮ ਨੂਰ ਹੁਸੈਨ ਰੱਖ ਲੈਂਦੀ। ਇਹਦੇ ਘਰ ਜਦੋਂ ਰੌਲਾ ਪੈਂਦਾ ਅਖਬਾਰਾਂ ਦੇ ਵਿੱਚ, ਫਿਰ ਪੁਲਿਸ ਰੇਡ ਕਰਦੀ ਹੈ ਤੇ ਕੋਰਟ ਰੋਕ ਦਿੰਦੀ ਵੀ ਤੁਸੀਂ ਤੰਗ ਨਾ ਕਰੋ, ਸਾਡੇ ਕੋਲ ਮਾਮਲਾ ਆ ਗਿਆ, ਸਾਨੂੰ ਵਿਚਾਰਨ ਦਿਓ ਤੁਸੀਂ। ਉਹਦੇ ਵਿੱਚੋਂ ਜਿਹੜੇ ਸਾਡੇ ਮਹਿੰਦਰਪਾਲ ਸਿੰਘ ਸਾਬਕਾ ਉੱਥੇ ਐਮਪੀ ਨੇ, ਉਹਨਾਂ ਨੇ ਇੱਕ ਪਟੀਸ਼ਨ ਕੋਰਟ 'ਚ ਪਾਈ ਸੀ ਵੀ ਇਹਦੇ ਤੇ ਕਾਰਵਾਈ ਕੀਤੀ ਜਾਵੇ, ਤੇ ਉਹ ਹੇਠਲੀ ਕੋਰਟ ਸੀ ਤੇ ਹੇਠਲੀ ਕੋਰਟ ਦੇ ਲੰਮੇ ਪ੍ਰੋਸੀਜਰ ਹੁੰਦੇ ਨੇ, ਉਹ ਹਾਈ ਕੋਰਟ ਚਲੇ ਗਏ। ਹਾਈ ਕੋਰਟ ਨੇ ਪੁਲਿਸ ਨੂੰ ਕਿਹਾ ਵੀ ਇਹਨੂੰ ਫੜ ਕੇ, ਇਹਦੇ ਜਿਹੜੇ ਸਮ ਇਹਨੂੰ ਜਿਹੜਾ ਇਮੀਡੀਏਟਲੀ ਫੜ ਕੇ ਤੇ ਡਿਪੋਰਟ ਕੀਤਾ ਜਾਵੇ। ਇੱਕ ਵਾਰੀ ਤੇ ਕਹਿੰਦੇ ਸੀ ਡਿਪੋਰਟ ਤੱਕ ਆ ਗਿਆ ਸੀ ਵੀ ਏਅਰਪੋਰਟ ਤੋਂ ਉਹਨੂੰ ਬਾਰਡਰ ਤੇ ਵੀ ਲੈ ਆਂਦਾ ਗਿਆ ਵਾ, ਘੰਟੇ ਤੱਕ ਉਹ ਇੰਡੀਆ ਪੁੱਜੂਗੀ। ਲੇਕਿਨ ਜਿਹੜੀ ਪੁਲਿਸ ਸੀ ਉਹਨੇ ਬਰਾਮਦ ਤੇ ਕਰ ਲਿਆ, ਪੰਦਰਾਂ ਦਿਨਾਂ ਚ ਲੱਭ ਤੇ ਲਿਆ ਉਹਨੂੰ। ਦਾਰੂ ਅਲਮਾਨ, ਇਹਨਾਂ ਦਾਰੂ ਅਮਾਨ ਕਹਿੰਦੇ ਆ, ਜਿਹਨੂੰ ਆਪਾਂ ਕਹਿੰਦੇ ਆ ਵੂਮਨ ਸ਼ੈਲਟਰ ਹੋਮ, ਉੱਥੇ ਭੇਜ ਦਿੱਤਾ। ਉੱਥੇ ਭੇਜਣ ਤੋਂ ਬਾਅਦ ਅਦਾਲਤ ਇਹਨਾਂ ਨੇ ਕਹਿ ਦਿੱਤਾ ਪੁਲਿਸ ਨੇ ਵੀ ਸਾਡੇ ਕੋਲੇ ਅਜੇ ਇਹਦੇ ਖਿਲਾਫ ਜਿਹੜੇ ਕੋਈ ਖਾਸ ਸਬੂਤ ਨਹੀਂ, ਔਰ ਅਸੀਂ ਅਦਾਲਤ ਤੋਂ ਇਹ ਵੀ ਦੱਸਦਾ ਵੀ ਅਦਾਲਤ ਦੀ ਵੀ ਸਾਨੂੰ ਕੋਈ ਡਾਇਰੈਕਸ਼ਨ ਸਹੀ ਨਹੀਂ ਹੈਗੀ ਵੀ ਇਹਨੂੰ ਭੇਜਣਾ ਕਿ ਨਹੀਂ ਭੇਜਣਾ। ਹੁਣ ਜਿਹੜੇ ਮਹਿੰਦਰਪਾਲ ਸਿੰਘ ਹੋਰੀ ਨੇ, ਉਹਨਾਂ ਨੇ ਇੱਕ ਐਪਲੀਕੇਸ਼ਨ ਕੋਰਟ 'ਚ ਹੋਰ ਦੇ ਦਿੱਤੀ ਆ ਆਪਣੇ ਜਿਹੜੇ ਮੇਰੇ ਖਿਆਲ ਜਿਹੜੇ ਚੰਗੇਜ ਖਾਂ ਕੋਈ ਚੰਗੇਜ ਚੰਗੇਜੀ ਸੰਧੂ ਹੈਗੇ ਇਹਨਾਂ ਦੇ ਆਪਣੇ ਵਕੀਲ, ਉਹਨਾਂ ਦੇ ਰਾਹੀਂ ਇੱਕ ਇਹਨਾਂ ਦੇ ਦੇ ਦਿੱਤੀ ਐਪਲੀਕੇਸ਼ਨ ਵੀ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ।
ਅਲੀ ਚੰਗੇਜ਼। ਜੀ।
ਜੇ ਮੁਕੱਦਮਾ ਦਰਜ ਹੁੰਦਾ ਤੇ ਫਿਰ ਛੇ ਮਹੀਨੇ ਜਾਂ ਸਾਲ ਜਿੰਨੀ ਉਹਨਾਂ ਦੀ ਹੋਊਗੀ ਓਵਰ ਡਿਊ ਜਿਹੜੀ ਉੱਥੇ ਰਹੀ ਆ, ਉਹ ਵੀ ਤੇਰਾਂ ਤੋਂ ਤਾਂ ਉਹਦਾ ਆਪਣਾ ਵੀਜ਼ਾ ਖਤਮ ਹੋ ਗਿਆ ਉੱਥੇ, ਤੇਰਾਂ ਤੋਂ ਤੋਂ ਬਿਨਾਂ ਵੀਜ਼ੇ ਤੋਂ ਬਰੀ ਹੈ ਨਾ ਉੱਥੇ। ਉਹਦੇ ਵਿੱਚ ਜੇ ਕੋਈ ਸਜ਼ਾ ਹੋਊਗੀ, ਸਜ਼ਾ ਉਹਨੂੰ ਹੋ ਜੂਗੀ, ਉਹ ਕੱਟ ਕੇ ਆ ਜੂਗੀ, ਜਾਂ ਫਿਰ ਹੋ ਸਕਦਾ ਵੀ ਅਦਾਲਤ ਕਹਿ ਦੇਵੇ ਵੀ ਇਹਨੂੰ ਇਮੀਡੀਏਟਲੀ ਵਾਪਸ ਭੇਜਿਆ ਜਾਵੇ। ਇਹ ਹੁਣ ਅਦਾਲਤ ਤੇ ਡਿਪੈਂਡ ਕਰਦਾ ਵੀ ਸਰਬਜੀਤ ਕੌਰ ਨੂੰ ਵਾਪਸ ਭੇਜਣਾ ਕਿ ਉੱਥੇ ਸਜ਼ਾ ਦੇਣੀ ਉਹਨੂੰ। ਜੇ ਮੁਕੱਦਮਾ ਚੱਲਿਆ ਫਿਰ ਸਮਾਂ ਲੱਗੂ। ਲੇਕਿਨ ਉਹਨੇ ਆਪਣੇ ਕਰਨੈਲ ਸਿੰਘ ਜਿਹੜਾ ਪਤੀ ਆ, ਉਹਦੇ ਕੋਲੋਂ ਮਾਫੀ ਮੰਗੀ ਆ ਤੇ ਫੋਨ ਕਰਕੇ ਉਹਦੇ ਕੋਲ ਕਿਹਾ ਜੀ ਮੇਰੇ ਕੋਲ ਬੱਜਰ ਗੁਨਾਹ ਹੋਇਆ ਤੇ ਮੈਂ ਮਾਫੀ ਚਾਹੁੰਦੀ। ਉਹਨੇ ਕਿਹਾ ਤੂੰ ਆ ਜਾ ਵਾਪਸ, ਉਹਨੂੰ ਮਾਫ ਕੀਤਾ। ਪਰ ਮੈਂ ਇਹ ਗੱਲ ਕਹੂੰ, ਅੰਮ੍ਰਿਤਪਾਲ ਸਿੰਘ ਮਹਿਰੋਂ ਵਰਗੇ ਬੜੇ ਤੁਰੇ ਫਿਰਦੇ, ਉਹਨੂੰ ਸਿਕਿਉਰਿਟੀ ਪ੍ਰੋਵਾਈਡ ਕਰਨੀ ਪਊ ਜਿੱਦਣ ਉਹ ਵਾਪਸ ਆਏ। ਜੋ ਉਹਨੇ ਧਰਮ ਚੇਂਜ ਕੀਤਾ ਵਾ, ਫਿਰ ਉਹ ਬਕਾਇਦਾ ਤੌਰ ਤੇ ਜਥੇ ਨਾਲ ਗਈ, ਜਥੇ ਦੇ ਵਿੱਚ ਜਾ ਕੇ ਉਹਨੇ ਆਪਣੀ ਜਥੇ ਦੀ ਬਦਨਾਮੀ ਕੀਤੀ ਤੇ ਆਪਣੀ ਵੀ ਕਰਾਈ।
ਇਸ ਕਰਕੇ ਸਰਬਜੀਤ ਦਾ ਮਾਮਲਾ ਕਾਫੀ ਟੇਢਾ ਵਾ। ਮਹਿੰਦਰਪਾਲ ਹੋਰੀ ਜਿਹੜੇ ਸਾਬਕਾ ਐਮ ਐਨ ਏ ਨੇ, ਜਿਹੜੇ ਬੇਸਿਕਲੀ ਜਿਹੜੀ ਆ ਆਪਣੇ ਇਮਰਾਨ ਖਾਨ ਦੀ ਪਾਰਟੀ ਦੇ ਨੇ, ਉਹ ਪੂਰੇ ਜੋਸ਼ੋ ਖਰੋਸ਼ ਨਾਲ ਲੱਗੇ ਨੇ ਵਾਪਸ ਭੇਜਣ ਲਈ। ਹੁਣ ਵਾਪਸ ਕਦੋਂ ਉਹਦੀ ਸਰਬਜੀਤ, ਵਾਪਸ ਉਹਨੂੰ ਆਉਣਾ ਪਏਗਾ ਹੁਣ ਜੀ।
ਜੀ ਬਿਲਕੁਲ, ਦੇਖਦੇ ਹਾਂ ਕੀ ਫੈਸਲਾ ਸੁਣਾਉਂਦੀ ਹੈ ਅਦਾਲਤ, ਕੀ ਐਫ ਆਈ ਆਰ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਪਰ ਸਭ ਜਾਂਦੇ ਜਾਂਦੇ ਪੰਜਾਬ ਕਾਂਗਰਸ ਦੇ ਕਾਟੋ ਕਲੇਸ਼ ਤੇ ਵੀ ਗੱਲ ਕਰ ਲੈਂਦੇ ਹਾਂ। charanjit singh channi ਦਾ ਬਿਆਨ ਸੁਣਿਆ ਸਾਰਿਆਂ ਨੇ, ਕਿਸ ਤਰੀਕੇ ਨਾਲ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ ਹੈ। raja warring ਦਾ ਕੱਲ੍ਹ ਬਿਆਨ ਆਉਂਦਾ, ਉਹਨਾਂ ਨੇ ਚੰਨੀ ਦਾ ਨਾਮ ਨਹੀਂ ਲਿਆ, ਪਰ ਸਿੱਧੇ ਤੌਰ ਤੇ ਇੰਨੀ ਗੱਲ ਕਹਿ ਦਿੱਤੀ ਕਿ ਦੇਖੋ, ਅਗਰ ਪੰਜਾਬ ਦੀ ਸਿਆਸਤ 'ਚ ਅਗਰ ਅਸੀਂ ਜਾਤ ਦੀ ਗੱਲ ਕਰਦੇ ਹਾਂ, ਜਾਤ ਪਾਤ ਦੀ, ਤੇ ਫਿਰ ਇਹ ਤਾਂ ਖੁਦਕੁਸ਼ੀ ਕਰਨ ਦੇ ਬਰਾਬਰ ਹੋ ਜਾਂਦਾ। ਲੇਕਿਨ ਹਾਂ, ਜੇਕਰ ਕਿਸੇ ਨੇ ਜਾਣ ਬੁੱਝ ਕੇ ਜਾਂ ਜਾਣੇ ਅਣਜਾਣੇ 'ਚ ਅਜਿਹੀ ਕੋਈ ਗੱਲ ਕੀਤੀ, ਉਸਨੂੰ ਮਾਫ਼ੀ ਮੰਗ ਲੈਣੀ ਚਾਹੀਦੀ ਹੈ। ਕੀ ਲੱਗਦਾ ਕਿ ਇਹ ਮਾਮਲਾ ਹੁਣ ਅੰਦਰ ਹੀ ਅੰਦਰ ਕਾਂਗਰਸ ਦੇ ਵਿੱਚ ਵਧੇਗਾ ਤੇ charanjit singh channi ਮਾਫ਼ੀ ਉਹਨਾਂ ਨੂੰ ਮੰਗਣੀ ਚਾਹੀਦੀ ਹੈ ਜੋ ਉਹਨਾਂ ਨੇ ਗੱਲ ਕੀਤੀ ਹੈ?
charanjit singh channi ਨੇ ਜੋ ਕਿਹਾ ਬਿਲਕੁਲ ਸੱਚ ਕਿਹਾ, ਲੇਕਿਨ ਕਹਿਣ ਦਾ ਤਰੀਕਾ ਲਹਿਜ਼ਾ ਗਲਤ ਸੀ।
ਜੀ।
ਲਹਿਜਾ ਨਾ ਅਪੀਲ ਵਾਲਾ ਸੀ, ਨਾ ਮੰਗ ਵਾਲਾ ਸੀ, ਨਾ ਇਹੋ ਜਿਹਾ ਕੋਈ ਹੈਗਾ ਸੀ, ਲਹਿਜਾ ਹੈਗਾ ਸੀਗਾ ਧੱਕੇ ਵਾਲਾ ਵੀ ਤੁਸੀਂ ਸਾਨੂੰ ਦਿੱਤਾ ਕੀ ਹੈ ਜੀ, ਅਠੱਤੀ ਫੀਸਦੀ ਦੀ ਆਬਾਦੀ ਤੁਹਾਨੂੰ ਦਿੱਤਾ ਤੁਸੀਂ ਕੀ ਹੈ, ਇਹ ਸੀ। raja warring ਨੇ ਉਹਨੂੰ ਗਿਣ ਕੇ ਦੱਸ ਤੈਨੂੰ ਆਹ ਕੁਝ ਦਿੱਤਾ, ਮੈਂ ਆਪਣੀ ਗੱਲ ਕਰਦਾ ਹੀ ਨਹੀਂ ਗਾ, ਮੈਂ ਸਮੁੱਚੇ ਦਲਿਤ ਭਾਈਚਾਰੇ ਦੀ ਗੱਲ ਕਰਦਾ। ਤੇ ਉਹਦੇ ਹੱਕ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜੇ ਵਰਕਿੰਗ ਪ੍ਰਧਾਨ ਨੇ ਕਾਂਗਰਸ ਦੇ ਪੰਜਾਬ ਦੇ, ਨਾਲ ਉਹਦੇ ਕੁਸ਼ਲਦੀਪ ਸਿੰਘ ਢਿੱਲੋਂ, ਇੰਦਰਬੀਰ ਸਿੰਘ ਬਲਾਰੀਆ, ਤਿੰਨ ਵੱਡੇ ਆਗੂ ਉਹਦੀ ਸਪੋਰਟ ਤੇ ਆ ਗਏ ਨੇ ਵੀ ਉਹਨੇ ਜੋ ਕਿਹਾ ਠੀਕ ਹੈ, ਉਹਨੇ ਕੁਝ ਵੀ ਗਲਤ ਨਹੀਂ ਕਿਹਾ। ਪੈਂਤੀ ਲੀਡਰਾਂ ਨੇ ਇੱਕ ਚਿੱਠੀ ਲਿਖੀ ਹੈ ਕੇਂਦਰ ਨੂੰ ਚੰਨੀ ਦੇ ਹੱਕ ਦੇ ਵਿੱਚ ਵੀ ਅਸੀਂ ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ ਵੀ ਚੰਨੀ ਨੇ ਕੁਝ ਵੀ ਗਲਤ ਨਹੀਂ ਕਿਹਾ, ਚੰਨੀ ਨੇ ਠੀਕ ਮੰਗ ਉਠਾਈ ਹੈ ਤੇ ਗੱਲ ਵੀ ਕੁਛ ਹੱਦ ਤੱਕ ਠੀਕ ਹੈ ਵੀ ਜੇ ਤੁਸੀਂ ਲੈ ਲਓ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਉਹ ਵੀ ਜੱਟ, ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਲੀਡਰ ਲੈ ਲਓ ਐਲਓਪੀ ਤੋਂ ਉਹ ਵੀ ਜੱਟ, ਜੋ ਬੀਬੀ ਰੰਧਾਵਾ ਜਿਹੜੀ ਬਣਾਈ ਹੈ ਮਹਿਲਾ ਵਿੰਗ ਦੀ ਚੇਅਰ ਪ੍ਰਧਾਨ ਬਣਾਈ ਆ ਉਹ ਵੀ ਜੱਟ, ਜਿਹੜੇ ਸੰਦੀਪ ਸੰਧੂ ਜਨਰਲ ਸੈਕਟਰੀ ਉਹ ਵੀ ਜੱਟ, ਐਨਐਸਯੂ ਦੇ ਜਿਹੜੇ ਪ੍ਰਧਾਨ ਬਣੇ ਨੇ ਉਹ ਵੀ ਉੱਪਰ ਕਲਾਸ ਦੇ ਨੇ।
ਜੀ। ਬਿਲਕੁਲ।
ਤੇ ਇਸ ਕਰਕੇ ਉਹਨਾਂ ਨੇ ਮੰਗ ਤੇ ਜਾਇਜ਼ ਉਠਾਈ ਵੀ ਸਾਨੂੰ ਕੀ ਦਿੱਤਾ ਤੁਸੀਂ ਇਹਦੇ ਵਿੱਚੋਂ, ਪੰਜ ਵੱਡੀਆਂ ਪੋਸਟਾਂ ਦੇ ਵਿੱਚੋਂ ਘੱਟੋ ਘੱਟ ਦਲਿਤਾਂ ਨੂੰ ਦੋ ਪੋਸਟਾਂ ਚਾਹੀਦੀਆਂ ਸੀ। ਉਹਦੀ ਮੰਗ ਤੇ ਠੀਕ ਸੀਗੀ ਉਹਨਾਂ ਦੀ, ਲੇਕਿਨ ਉਠਾਉਣ ਦਾ ਤਰੀਕਾ ਗਲਤ ਸੀਗਾ। ਹੁਣ ਇਸ ਚੀਜ਼ ਨੂੰ ਜਾਣ ਬੁੱਝ ਕੇ ਉਭਾਰਿਆ ਜਾ ਰਿਹਾ ਕਿ ਚੰਨੀ ਅੱਜ ਦੀ ਡੇਟ ਦੇ ਵਿੱਚ ਮੁੱਖ ਮੰਤਰੀ ਦਾ ਪਹਿਲੇ ਨੰਬਰ ਤੇ ਉਮੀਦਵਾਰ ਸੀ।
ਚੰਨੀ ਹੋਰਾਂ ਨੇ ਆਪਣੇ ਭਲੇ ਦੀ ਗੱਲ ਕੀਤੀ ਤੇ ਭਲੇ ਦੇ ਵਿੱਚ ਜਿਹੜਾ ਸੀ ਉਹ ਵਿਰੋਧ ਚੱਲੇਗਾ, ਤੇ ਕੇਵਲ ਢਿੱਲੋਂ ਨੇ ਕਹਿ ਦਿੱਤਾ, ਜਿਹੜੇ ਬੀਜੇਪੀ 'ਚ ਬੈਠੇ ਨੇ ਕਾਂਗਰਸੀ, ਵੀ ਚੰਨੀ ਹੋਰੀ ਜੇ ਇਹ ਸਾਡੇ ਬੀਜੇਪੀ ਚਾਹੁੰਦੇ ਤੇ ਪੂਰਾ ਮਾਨ ਸਤਿਕਾਰ ਦੇਵਾਂਗੇ।
ਜੀ।
ਬਿੱਟੂ ਨੇ ਕਹਿ ਚੰਨੀ ਆਵੇ ਸੀ ਮੈਂ ਜੁਆਇਨ ਕਰਾਉਂਗਾ। ਕਈਆਂ ਦੇ ਹੋਰ ਵੀ ਬਿਆਨ ਆ ਗਏ, ਲੇਕਿਨ ਚੰਨੀ ਨੇ ਇੰਨੀ ਗੱਲ ਕਹੀ ਵੀ ਮੈਂ ਦਲ ਬਦਲੂ ਨਹੀਂ, ਮੈਂ ਦਲ ਬਦਲੀ ਨਹੀਂ ਕਰਨੀ, ਤੇ ਜੇ ਮੇਰੇ ਤੇ ਤੁਸੀਂ ਜੇ ਮੈਂ ਬਦਲੀ ਕਰਦਾ ਤੇ ਮੈਨੂੰ ਬੇਸ਼ੱਕ ਵੋਟ ਨਾ ਪਾਇਓ, ਤੁਸੀਂ ਕੋਈ ਵੋਟ ਲੈਣ ਦਾ ਤੁਹਾਡਾ ਮੈਂ ਹੱਕਦਾਰ ਨਹੀਂ ਹੈਗਾ, ਮੈਂ ਜਿੱਥੇ ਹੈਗਾ ਠੀਕ ਹੈ। ਕਾਂਗਰਸ ਮੇਰੀ ਮਾਂ ਪਾਰਟੀ, ਮੈਂ ਕਾਂਗਰਸ ਵਿੱਚ ਹੀ ਰਹੂੰ, ਕਾਂਗਰਸ ਮੈਨੂੰ ਬਹੁਤ ਕੁਝ ਦਿੱਤਾ ਤੇ ਗੱਲ ਵੀ ਕੁਛ ਹੱਦ ਤੱਕ ਠੀਕ ਹੈ, ਲੇਕਿਨ ਉਹਦੀ ਮੰਗ ਜਾਇਜ਼ ਸੀਗੀ। ਲੇਕਿਨ ਜਿਸ ਤਰੀਕੇ ਨਾਲ ਬਾਤ ਦਾ ਬਤੰਗੜ ਬਣਾਇਆ ਗਿਆ, ਉਹਦਾ ਮਸਲਾ ਹੱਲ ਕਰਨ ਦੀ ਬਜਾਏ ਉਹਨੂੰ ਜਿਸ ਤਰੀਕੇ ਨਾਲ ਉਜਾਗਰ ਕੀਤਾ ਗਿਆ, ਉਹ ਕਾਂਗਰਸ ਪਾਰਟੀ ਵਾਸਤੇ ਕੋਈ ਭਲੇ ਦੀ ਗੱਲ ਨਹੀਂ। ਜੀ
ਬਿਲਕੁਲ, ਕਾਂਗਰਸ ਹੀ ਆਪਣੇ ਦੁਸ਼ਮਣ ਆਪ ਹੀ ਬਣੇ ਫਿਰਦੇ ਨੇ। ਬਾਕੀ ਦੇਖੋ ਇਹਨਾਂ ਨੂੰ ਹੁਣ ਦਿੱਲੀ ਵੀ ਸੱਦਿਆ ਹੋਇਆ, ਉੱਥੇ ਜਾ ਕੇ ਹਾਈ ਕਮਾਨ ਨਾਲ ਮਿਲਦੇ ਨੇ, ਕੀ ਗੱਲਬਾਤ ਹੁੰਦੀ, ਕੀ ਕੁਝ ਹੁੰਦਾ ਆਉਂਦੇ ਸਮੇਂ ਨੂੰ। ਬਹੁਤ ਸ਼ੁਕਰੀਆ ਭੱਟ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।